ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਠੀਕ ਹੈ, ਅੱਜ ਦਾ ਮੇਰਾ ਬਲੌਗ ਹੀ ਮਾਰਨਿੰਗ ਤੋਂ ਸਟਾਰਟ ਹੋ ਰਿਹਾ। ਸੰਡੇ ਮਾਰਨਿੰਗ, ਅੱਜ ਟਾਈਮ ਤਕਰੀਬਨ ਸਾਢੇ ਦਸ ਗਿਆਰਾਂ ਵੱਜ ਚੁੱਕੇ ਆ। ਮੈਂ ਘਰ ਦੀਆਂ ਸਾਰੀਆਂ ਸਾਫ਼ ਸਫਾਈਆਂ ਕਰ ਲਈਆਂ ਨੇ। ਠੀਕ ਹੈ, ਹਾਂ ਸਾਡਾ ਰੂਮ ਆ, ਵੇਖੋ ਮੈਂ ਆਲਮੋਸਟ ਸਾਰੀ ਕਲੀਨਿੰਗ ਹੋ ਚੁੱਕੀ ਹੈ ਇਹਦੀ, ਸਾਰੀ ਬੈੱਡ ਸ਼ੀਟ ਵਗੈਰਾ ਹਰ ਇੱਕ ਕਲੀਨਿੰਗ ਕਰ ਚੁੱਕੀ ਬੈਕ ਕੈਮਰੇ ਦੇ ਨਾਲ ਸਾਰੀ ਕਲੀਨਿੰਗ ਕਰ ਲਈ ਹੈ ਮੈਂ। ਇੱਥੇ ਨਾ ਜੀ ਅਸੀਂ ਏਸੀ ਦੀ ਫਿਟਿੰਗ ਕੀਤੀ ਹੋਈ ਸੀ ਪਹਿਲਾਂ, ਪਰ ਹੁਣ ਉਹ ਏਸੀ ਨੀਚੇ ਲਵਾ ਲਿਆ, ਫੇਰ ਵੀ ਇਹਦੇ ਵਿੱਚੋਂ ਨਾ ਪਾਣੀ ਥੋੜ੍ਹਾ ਥੋੜ੍ਹਾ ਰਿਸ ਜਾਂਦਾ, ਪਤਾ ਨਹੀਂ ਕਿਉਂ ਰਿਸਦਾ ਕਿਉਂ ਨਾ। ਸ਼ਾਇਦ ਇਹਦੇ ਦੁਬਾਰਾ ਕੁਛ ਵਾਲ ਪੱਟੀ ਵਗੈਰਾ ਭਰਨੀ ਪੈਣੀ ਆ। ਵੇਖੋ ਸਾਰੀ ਕਲੀਨਿੰਗ ਮੇਰੀ ਆਲਮੋਸਟ ਡਨ ਹੋ ਚੁੱਕੀ ਆ। ਵੇਖੋ ਘਰ ਸਾਫ ਸੁਥਰਾ ਹੋਵੇ ਨਾ ਆਪ ਨੂੰ ਵੀ ਸੋ ਵਧੀਆ ਲੱਗਦਾ। ਵੇਖੋ ਪੱਖਾ ਚੱਲ ਰਿਹਾ ਹਜੇ ਫਿਲਹਾਲ ਦੀ ਘੜੀ, ਹੁਣ ਬੰਦ ਕਰ ਦੇਣੇ ਆ। ਹਾਂਜੀ, ਹੁਣ ਮੈਂ ਨਹਾ ਧੋ ਕੇ ਰੈਡੀ ਹੋ ਗਈ ਆ। ਠੀਕ ਹੈ, ਰੈਡੀ ਤਾਂ ਕੀ, ਜਸਟ ਲਿਪਸਟਿਕ ਤੇ ਬਿੰਦੀ ਲਗਾਈ ਆ ਮੈਂ, ਠੀਕ ਹੈ, ਹੋਰ ਕੁਝ ਵੀ ਨਹੀਂ ਲਗਾਇਆ। ਅੱਜ ਤਾਂ ਇਹ ਮੇਰੀ ਇਹ ਲਿਪਸਟਿਕ ਵੀ ਨਾ ਖਤਮ ਹੋ ਗਈ ਹੈ, ਲਿਪਸਟਿਕ ਵੀ ਖਤਮ ਹੋ ਗਿਆ ਤੇ ਪਰਫਿਊਮ ਵੀ। ਅੱਜ ਮੈਨੂੰ ਉਹ ਗਾਣਾ ਯਾਦ ਆ ਰਿਹਾ ਵੀ ਜਿਹੜੀ ਉਹ ਨਹੀਂ ਹੁੰਦਾ ਪੰਜਾਬੀ Song ਆਪਣਾ, ਸੁਰਖੀ ਮੁੱਕ ਗਈ ਮੁੱਕ ਸੁਰਖੀ ਮੁੱਕ ਗਈ ਮੁੱਕ ਗਿਆ ਪਰਫਿਊਮ, ਢੋਲਣਾ ਨਾ ਬਣ ਵੇ ਨਾ ਬਣ ਇੰਨਾ ਸੂਮ, ਉਹ ਗਾਣਾ ਯਾਦ ਆ ਰਿਹਾ। ਠੀਕ ਹੈ, ਬਹੁਤ ਪੁਰਾਣਾ ਗਾਣਾ ਤੇ ਅੱਜ ਕੱਲ੍ਹ ਬਟ ਸ਼ਾਰਟਸ ਦੇ ਵਿੱਚ ਆ ਹੀ ਜਾਂਦਾ, ਇਸ ਲਈ ਮੈਨੂੰ ਥੋੜ੍ਹਾ ਯਾਦ ਆ ਗਿਆ। ਜਦੋਂ ਮੇਰੀ ਲਿਪਸਟਿਕ ਖਤਮ ਹੋਈ ਨਾ, ਮੈਨੂੰ ਇੱਕਦਮ ਹੀ ਇਹ ਚੀਜ਼ ਯਾਦ ਆਈ ਆ। ਮੈਂ ਤੇ ਰੈਡੀ ਹੋ ਗਈ ਆ, ਮੈਂ ਬਾਅਦ ਚੋਂ ਨਹਾਈ ਆ, ਪਹਿਲਾਂ ਮੈਂ ਆਪਣੀ ਬੇਟੀ ਨੂੰ ਨਵਾਇਆ। ਉਹ ਵੇਖੋ ਉਹ ਬੈਠੀ ਆ, ਕੰਘੀ ਇਹਦੀ ਕਰਨੀ ਰਹਿੰਦੀ ਆ ਹਜੇ। ਠੀਕ ਹੈ, ਕੱਪੜੇ ਵਗੈਰਾ ਮੈਂ ਚੇਂਜ ਕਰ ਦਿੱਤੇ ਆ, ਆਪਣੀ ਵੀ ਸਾਫ਼ ਸਫਾਈ ਕਰ ਲਈ ਤੇ ਘਰ ਦੀ ਵੀ ਸਾਫ਼ ਸਫਾਈ ਕਰ ਲਈ। ਪਲੱਸ ਜਿਹੜੇ ਅਸੀਂ ਕੱਪੜੇ ਹੁਣ ਉਹ ਕੀਤੇ ਆ, ਚੇਂਜ ਕੀਤੇ ਆ, ਉਹ ਇਹ ਵਾਸ਼ਿੰਗ ਮਸ਼ੀਨ ਦੇ ਵਿੱਚ ਵਾਸ਼ ਹੋ ਰਹੇ ਆ। ਬਸ ਉਹਨੂੰ ਵਾਸ਼ ਕਰਕੇ ਜਿਹੜੇ ਪਹਿਲਾਂ ਕੱਪੜੇ ਸੀ ਦੋਵੇਂ ਸਾਰੇ ਮੈਂ ਕੱਪੜੇ ਸੁੱਕਣੇ ਪਾ ਦੂੰਗੀ। ਠੀਕ ਹੈ, ਡੇਲੀ ਰੂਟੀਨ ਦਾ ਕੰਮ ਆ। ਟਾਈਮ ਤਕਰੀਬਨ ਇੱਕ ਵੱਜ ਚੁੱਕਿਆ, ਕਿਉਂਕਿ ਮਾਰਨਿੰਗ 'ਚ ਲੇਟ ਹੀ ਉੱਠਦੀ ਆ ਮੈਂ। ਸੰਡੇ ਵਾਲੇ ਦਿਨ ਥੋੜ੍ਹਾ ਜਿਹਾ ਰਹਿ ਕੰ ਨੀਂਦ ਆਪਣੀ ਕੰਪਲੀਟ ਕਰਦੀ ਹੁੰਦੀ ਆ। ਠੀਕ ਹੈ, ਤੇ ਠੀਕ ਹੈ ਜੀ, ਮਿਲਦੇ ਆ ਹੁਣ। ਹਾਂਜੀ, ਦੇਖੋ ਮੇਰੀ ਬੇਟੀ ਰੈਡੀ ਹੋ ਗਈ ਹੈ, ਸਿਰ ਮੈਂ ਇਹਦਾ ਵਾਹ ਦਿੱਤਾ ਏ। ਦੇਖੋ। ਹਾਂਜੀ ਬੇਟਾ।
ਮੰਮਾ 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 ਅਕਲ ਬੱਕਲ ਕਰੋ, ਅਕਲ ਬੱਕਲ।
ਹਾਂਜੀ ਮੰਮਾ ਜੀ। ਅਕੜ ਬੱਕੜ।
ਭੁੱਖ ਲੱਗੀ ਹੈ, ਲੱਗੀ ਦੋਨੋਂ।
ਕਿਹਨੂੰ ਰੋਟੀ ਦਈਏ? ਤੈਨੂੰ ਤਾਂ ਖਵਾ ਦਿੱਤੀ ਰੋਟੀ। ਆਹ ਦੇਖੋ ਜੀ, ਮੇਰੀ ਬੇਟੀ ਨੇ ਚੂੜੀਆਂ ਵੀ ਪਾਈਆਂ ਨੇ। ਖਾਇਓ ਬੇਟਾ ਚੂੜੀਆਂ। ਚੂੜੀਆਂ ਵੀ ਪਾਈਆਂ ਮੇਰੇ ਕਾਕੇ ਨੇ, ਬਿੰਦੀ ਵੀ ਲਾਈ ਤੇ ਸੋਹਣਾ ਸਿਰ ਵੀ ਵਾਇਆ, ਹਨਾ? ਇਹਦੇ ਫਰੈਂਡਸ, ਮੈਂ ਸੋਹਣੀ ਲੱਗ ਰਹੀ ਹਾਂ? ਸੋਹਣੀ ਲੱਗ ਰਹੀ ਹਾਂ ਮੈਂ? ਦੱਸੋ ਜੀ ਕਮੈਂਟ ਕਰਕੇ, ਸੋਹਣੀ ਲੱਗ ਰਹੀ ਹੈ ਕਿ ਨਹੀਂ? ਕਮੈਂਟ ਜ਼ਰੂਰ ਕਰਿਓ, ਠੀਕ ਹੈ? ਐ ਕਿ ਸੋਹਣੀ ਲੱਗਦੀ ਆ ਮੈਂ? ਮੇਰਾ ਗੁਗੜੂ ਜਿਹਾ ਸੋਹਣਾ ਲੱਗਦਾ ਮੇਰਾ ਗੁਗੜੂ।
ਦਾਦੀ ਤੇ ਆ ਜਮੀ ਤੇ ਆਪਦੀ ਇਹ ਸੇਮ ਡਿੱਟੋ ਕਾਪੀ ਦਾਦੀ ਮੰਮਾ ਦੀ ਆ ਆਪਣੀ ਦੀ। ਦਾਦੀ ਦੀ ਗੁੜਤੀ ਆ ਤੇ ਦਾਦੀ ਦੀ ਕਾਪੀ ਆ ਇਹ ਸੇਮ। ਜਦੋਂ ਦੋਵੇਂ ਬੈਠੇ ਹੋਣਗੇ ਨਾ ਤੇ ਇੱਕ ਇੱਕੋ ਜਿਹੀ ਲੱਗਦੇ ਆ ਦੋਵੇਂ ਜਣੀਆਂ, ਦੋਵੇਂ ਜਣੀਆਂ ਇੱਕੋ ਜਿਹੀਆਂ ਲੱਗਦੀਆਂ ਨੇ। ਆ ਜਾਓ।
ਨੱਚ ਨੱਚ ਕਾਕੇ ਨੱਚ, ਪਾਪਾ ਹੋ ਜਾਣਗੇ ਮੇਰੇ। ਓਏ ਨੱਚ।
ਨੱਚੇ ਘੁੱਗੀਏ ਨੀ ਤੈਨੂੰ ਪਾਣੀ ਦੇਾਂਗੇ, ਜਾਣ ਲੱਗੀ ਤੈਨੂੰ।
ਪਾਣੀ ਦੇਵਾਂਗੇ ਜਾਣ ਲੱਗੀ ਤੈਨੂੰ ਪਾਣੀ ਦੇਵਾਂਗੇ। ਕਾਕਾ ਨੱਚਦਾ, ਕਾਕਾ ਨੱਚਦਾ।
ਓ ਮਜ਼ਾ ਆ ਗਿਆ।
ਭਰਿਆ ਨੀ ਵੇੜਾ ਸ਼ਗਨਾਂ ਦਾ, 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 ਭਰਿਆ।
ਚੱਲ ਆ ਬੱਚੀ ਆਪਾਂ ਦੋਵੇਂ ਹੈ ਉਂਗਲ ਫੜ।
ਕਾਲਿਆਂ ਦਾ ਬੂਟਾ ਨੀ ਮੈਂ ਪਾਣੀ ਦੇ ਦੇ ਪਾ ਲਿਆ, ਝਾੜੂ ਲਾ ਕੇ ਲੋਕੀ ਮੈਂ ਆਪਦਾ ਮਨ ਪਰਚਾ ਲਿਆ, ਝਾੜੂ ਲਾ ਕੇ ਲੋਕੀ।
ਹਾਂਜੀ, ਜਿਵੇਂ ਤੁਸੀਂ ਪਿਛਲੀ ਕਲਿੱਪ ਦੇ ਵਿੱਚ ਵੇਖਿਆ, ਠੀਕ ਹੈ, ਇੱਥੇ ਮੈਂ ਤੇ ਮੇਰੀ ਬੇਟੀ ਦੋਵੇਂ ਨੱਚ ਰਹੇ ਸੀ ਤੇ ਉਹਦੇ ਦਾਦੀ ਜਿਹੜੇ ਉਹ ਬੋਲੀਆਂ ਪਾ ਰਹੇ ਸੀ, ਠੀਕ ਹੈ। ਕਹਿੰਦੇ ਆ ਵੀ ਸਾਉਣ ਦੇ ਮਹੀਨੇ ਦੇ ਵਿੱਚ ਨੱਚਣਾ ਚੰਗਾ ਮੰਨਿਆ ਜਾਂਦਾ, ਸ਼ਗਨ ਹੁੰਦਾ, ਸ਼ਗਨ ਵੀ ਹੋ ਗਿਆ ਇੱਕ, ਅਤੇ ਪਲੱਸ ਮੇਰੀ ਬੇਟੀ ਦੀ ਜਿਹੜੀ ਚਾਅ ਖੁਸ਼ੀ ਹੈ, ਠੀਕ ਹੈ, ਉਹ ਵੀ ਹੋ ਗਈ, ਖੇਡ ਵੀ ਰਹੀ ਸੀ ਅਤੇ ਨਾਲ ਨਾਲ ਅਸੀਂ ਵਧੀਆ ਆਪਦੇ ਨਾਲ ਟਾਈ ਇੱਕ ਦੋ ਦੂਜੇ ਦੇ ਨਾਲ ਟਾਈਮ ਸਪੈਂਡ ਕਰ ਰਹੇ ਸੀ। ਮੰਮੀ ਸਾਨੂੰ ਦੇਖ ਦੇਖ ਕੇ ਅਤੇ ਹੱਸ ਰਹੇ ਸੀ, ਨਾਲ ਨਾਲ ਬੋਲੀਆਂ ਪਾ ਰਹੇ ਸੀ। ਇਹ ਕਦੇ ਗਿਰ ਜਾਂਦੀ ਸੀ, ਕਦੇ ਉੱਠ ਜਾਂਦੀ ਸੀ, ਕਦੇ ਕਹਿੰਦੀ ਸੀ ਮੰਮਾ ਮੈਂ ਥੱਕ ਗਈ, ਕਦੇ ਕੁਛ। ਸ਼ਰਾਰਤੀ ਬਹੁਤ ਜ਼ਿਆਦਾ ਇਹ, ਠੀਕ ਹੈ। ਅਤੇ ਮੈਂ ਵੀ ਇਹਦੇ ਨਾਲ ਛੇੜਖਾਨੀਆਂ ਪੂਰੀ ਕਰ ਰਹੀ ਸੀ। ਆਹ ਇਹਨੂੰ ਘੁਮਾਉਣ ਨੂੰ ਇਹ ਮੈਨੂੰ ਕਹਿੰਦੀ ਰਹਿੰਦੀ ਆ, ਮੰਮਾ ਮੈਨੂੰ ਘੁਮਾਓ ਘੁਮਾਓ, ਮੈਨੂੰ ਵਧੀਆ ਲੱਗਦਾ, ਮੈਨੂੰ ਵਧੀਆ ਲੱਗਦਾ। ਇਸ ਕਰਕੇ ਮੈਂ ਘੁਮਾਉਂਦੀ ਸੀ, ਪਰ ਨਾ ਇਹਨੂੰ ਨਹੀਂ ਚੱਕਰ ਆਉਂਦੇ, ਮੈਨੂੰ ਉਸੇ ਟਾਈਮ ਚੱਕਰ ਆਉਣ ਲਿਆ ਦਿੰਦੀ ਹੈ ਇਹ। ਵਾਰ ਵਾਰ ਮੈਨੂੰ ਕਹਿੰਦੀ ਆ। ਪੀਂਘ ਦੇ ਉੱਤੇ ਝੂਟੇ ਲੈਣ ਦੀ ਇਹਨੂੰ ਬਹੁਤ ਰੀਝ ਆ, ਪਰ ਹੁਣ ਸਾਡੇ ਨਹੀਂ ਹੈਗੀ ਪੀਂਘ, ਨਾਨਕੇ ਜਾਊਗੀ ਫੇਰ ਲਊਗੀ ਪੀਂਘ 'ਤੇ ਝੂਟੇ। ਇਸ ਤੋਂ ਬਾਅਦ ਜੀ ਅਸੀਂ ਤੀਆਂ ਦੇ ਫੰਕਸ਼ਨ 'ਤੇ ਜਾਣਾ ਸੀ, ਇਸ ਕਰਕੇ ਪ੍ਰੈਕਟਿਸ ਚੱਲ ਰਹੀ ਸੀ ਮੇਰੀ ਬੇਟੀ ਦੀ। ਮੈਂ ਅਤੇ ਅਸੀਂ ਦੋਵੇਂ ਨੱਚ ਰਹੇ ਸੀ। ਤੀਆਂ ਦਾ ਫੰਕਸ਼ਨ ਸੀ, ਸਾਡੇ ਪਾਰਕ ਦੇ ਵਿੱਚ ਸੀਗਾ ਫੰਕਸ਼ਨ, ਉੱਥੇ ਅਸੀਂ ਸੈਲੀਬ੍ਰੇਟ ਕਰਨ ਜਾਣਾ ਸੀਗਾ। ਉੱਦਾਂ ਤਾਂ ਅੱਜ ਕੱਲ੍ਹ ਕਿੱਥੇ ਰਹਿ ਗਿਆ ਤੀਆਂ ਦਾ ਤਿਉਹਾਰ, ਠੀਕ ਹੈ, ਪਰ ਸ਼ਹਿਰਾਂ ਦੇ ਵਿੱਚ ਇੰਨਾ ਕੀ ਆ ਕਿ ਗੈਦਰਿੰਗ ਕਰਕੇ ਥੋੜ੍ਹਾ ਪਾਰਕ ਜਾਂ ਕੋਈ ਐਵੇਂ ਦੀ ਸਰਵਜਨਿਕ ਜਗ੍ਹਾ ਦੇ ਉੱਪਰ ਸੈਲੀਬ੍ਰੇਟ ਕਰ ਲੈਂਦੇ ਆ, ਜਿਹਦੇ ਨਾਲ ਹਰ ਇੱਕ ਕੁੜੀਆਂ ਨੂੰ, ਠੀਕ ਹੈ, ਨੱਚਣਾ ਟੱਪਣ ਦਾ ਨਸੀਬ ਹੁੰਦਾ ਅਤੇ ਵਧੀਆ ਨੱਚ ਟੱਪ ਕੇ ਆਪਦੀ ਜਿਹੜੀ ਖੁਸ਼ੀ ਜ਼ਾਹਿਰ ਕਰ ਦਿੰਦੀਆਂ ਨੇ। ਇੱਥੇ ਦੇਖੋ ਮੰਮਾ ਨੂੰ, ਮੰਮੀ ਨੂੰ ਪੂਰਾ ਹਸਾ ਰਹੀ ਸੀ ਇਹ ਆਪਦੀਆਂ ਸ਼ੈਤਾਨੀਆਂ ਕਰ ਕਰਕੇ, ਕਦੇ ਕੁਛ ਕਰਦੀ, ਕਦੇ ਕੁਛ ਕਰ ਰਹੀ ਸੀਗੀ। ਹਾਂਜੀ, ਬਾਕੀ ਦੇਖੋ ਜੀ, ਇੱਕ ਬੱਚਾ ਕਿੱਡਾ ਜ਼ਿਆਦਾ ਮਾਸੂਮ ਅਤੇ ਉਹ ਹੁੰਦਾ ਹੈ ਨਾ ਕਿ ਨਿੱਕੀ ਜਿਹੀ ਚੀਜ਼ ਦੇ ਵਿੱਚੋਂ ਹੀ ਖੁਸ਼ੀ ਲੱਭ ਲੈਂਦਾ ਨਿਆਣਾ, ਭਾਵੇਂ ਕੁਛ ਨਾ ਵੀ ਹੋਵੇ ਹੱਸਣ ਨੂੰ ਟੱਪਣ ਨੂੰ, ਠੀਕ ਹੈ, ਨਿਆਣਾ ਫਿਰ ਵੀ ਕੋਈ ਨਾ ਕੋਈ ਇਹੋ ਜਿਹੀ ਚੀਜ਼ ਲੱਭ ਹੀ ਲੈਂਦਾ ਜਿਹਦੇ ਵਿੱਚ ਉਹ ਖੁਸ਼ ਹੋ ਜਾਂਦਾ। ਕਾਸ਼ ਜ਼ਿੰਦਗੀ ਵੀ ਇੰਨੀ ਵ ਵਧੀਆ ਹੁੰਦੀ, ਠੀਕ ਹੈ, ਜਿਵੇਂ ਆਪਾਂ ਵੱਡੇ ਹੋ ਜਾਂਦੇ ਹਾਂ, ਕਾਸ਼ ਉਸ ਟਾਈਮ 'ਤੇ ਵੀ ਆਪਾਂ ਜਦੋਂ ਕੋਈ ਨਿੱਕੀ ਜਿਹੀ ਚੀਜ਼ ਆਪਾਂ ਨੂੰ ਮਿਲਦੀ ਆ ਜਾਂ ਕੁਛ ਐਵੇਂ ਦੀ ਕੋਈ ਖੁਸ਼ੀ ਮਿਲਦੀ ਹੈ ਤਾਂ ਆਪਾਂ ਪੂਰਾ ਵਧੀਆ ਖੁਸ਼ ਹੋ ਲੈਂਦੇ ਹਾਂ।
ਅੱਜ ਕੱਲ੍ਹ ਤਾਂ ਇੱਦਾਂ ਵੀ ਵੱਡੀਆਂ ਕਾਫੀ ਵੱਡੀਆਂ ਚੀਜ਼ਾਂ ਚੀਜ਼ਾਂ ਵੀ ਅਚੀਵ ਕਰ ਲੈਂਦੇ ਹਾਂ ਆਪਾਂ ਅਤੇ ਪਰ ਫਿਰ ਵੀ ਇੰਨੀ ਜ਼ਿਆਦਾ ਆਪਾਂ ਨੂੰ ਖੁਸ਼ੀ ਨਹੀਂ ਮਿਲਦੀ। ਅਤੇ ਇਸ ਲਈ ਜ਼ਿੰਦਗੀ ਦੇਖੋ ਬਹੁਤ ਛੋਟੀ ਆ, ਜੇ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਖੁਸ਼ ਹੋ ਹੋਣਾ ਸਿੱਖਾਂਗੇ ਤਾਂ ਹੀ ਆਪਾਂ ਜਿਹੜੇ ਜ਼ਿੰਦਗੀ ਦੇ ਵਿੱਚ ਵਧੀਆ ਹੋ ਰਹਿ ਸਕਾਂਗੇ, ਠੀਕ ਹੈ। ਇੱਥੇ ਦੇਖੋ ਕਿ ਟਿੱਡੋ ਜੀ ਕਿੰਨਾ ਸੋਹਣਾ ਨੱਚ ਰਹੀ ਸੀਗੀ। ਇਸ ਤੋਂ ਬਾਅਦ ਵੀ ਇਹ ਪਾਰਕ 'ਚ ਜਾ ਕੇ ਵੀ ਬਹੁਤ ਸੋਹਣਾ ਨੱਚੀ ਸੀ ਅਤੇ ਮੰਮੀ ਤਾਂ ਇਹਨੂੰ ਵੇਖੀ ਜਾ ਰਹੀ ਸੀ ਵੀ ਇਹ ਕਰ ਕੀ ਰਹੀ ਹੈ, ਕੀ ਨਾ ਕਰ ਰਹੀ ਆ। ਇੱਥੇ ਸਾਈਡ 'ਤੇ ਮੈਂ ਕੱਪੜੇ ਧੋਏ ਸੀਗੇ ਅਤੇ ਨਾਲ ਨਾਲ ਮੈਂ ਕੱਪੜੇ ਜਿਹੜੇ ਉਹ ਸੁਕਾਉਣ ਵਾਲੀ ਮਸ਼ੀਨ 'ਚੋਂ ਕੱਢ ਰਹੀ ਸੀ ਅਤੇ ਝਾੜ ਝਾੜ ਉੱਥੇ ਰੱਖ ਰਹੀ ਸੀਗੀ ਆਪਣੇ ਇਹ ਕੁਰਸੀ 'ਤੇ। ਆ ਵੇਖੋ ਜੀ, ਇੱਥੇ ਇਹਨੇ ਆ ਕੇ ਮੇਰਾ ਫਾਇਦਾ ਉਠਾ ਲਿਆ ਨਾ ਵੀ ਮੰਮਾ ਤਾਂ ਉੱਧਰ ਲੱਗੀ ਹੈ ਕੱਪੜੇ ਉਹ ਕਰਨ ਅਤੇ ਕੈਮਰਾ ਇੱਧਰ ਨੂੰ ਆਪਣੇ ਵਾ ਵਾਲੀ ਸਾਈਡ ਨੂੰ ਘੁਮਾ ਲਿਆ ਅਤੇ ਇੱਥੇ ਬੋਲ ਰਹੀ ਸੀ, ਹੈਲੋ ਫਰੈਂਡਸ ਮੈਂ ਨੱਚ ਰਹੀ ਹਾਂ, ਹੈਲੋ ਫਰੈਂਡਸ ਮੈਂ ਆਹ ਕਰ ਰਹੀ ਹਾਂ। ਜੀ ਹੁਣ ਅਸੀਂ ਆਪਣੇ ਨਾ ਉੱਪਰ ਵਾਲੇ ਰੂਮ 'ਚ ਆਏ ਸੀਗੇ ਤੇ ਮੇਰੀ ਬੇਟੀ ਨਾ ਇੱਥੇ ਖੇਡਣ ਲੱਗ ਰਹੀ ਹੈ। ਡੈਕੋਰੇਸ਼ਨ ਦਾ ਜਿਹੜਾ ਸਮਾਨ ਆ ਨਾ, ਆਹ ਵਾਲਾ ਡੈਕੋਰੇਸ਼ਨ ਦਾ ਸਮਾਨ ਚੱਕ ਚੱਕ ਕੇ ਕਹਿ ਰਹੀ ਆ, ਮੰਮਾ ਸਾਨੂੰ ਆਹ ਵੀ ਦਿਓ, ਆਹ ਵੀ ਦਿਓ, ਮੈਨੂੰ ਆਹ ਵੀ ਦਿਓ। ਹੁਣ ਵੇਖੋ ਆਹ ਆਹ ਖਿਡੌਣੇ ਲੈ ਕੇ ਬੈਠੀ ਆ। ਆਹ ਮਤਲਬ ਹੋਮ ਡੈਕੋਰਸ ਆ, ਠੀਕ ਹੈ, ਮੈਨੇ ਮੀਸ਼ੋ ਤੋਂ ਮੰਗਵਾਇਆ ਸੀ, ਬਹੁਤ ਵਧੀਆ ਪ੍ਰੋਡਕਟ ਆ। ਇਹ ਲੈ ਕੇ ਬੈਠੀ ਆ। ਕੀ ਕਰ ਰਹੇ ਹੋ ਬੇਟਾ ਇਹਦੇ ਨਾਲ?
मम्मा, मम्मा नाम खेलना और ही मैं बात कर रही हूँ।
ਉਹਦੀ ਵੀ ਬਾਤ ਕਰ ਰਹੀ ਆ।
हाँ, मैंने सारे चाहिए।
ਕੀ ਚਾਹੀਦੇ ਆ?
सारे चाहिए होई।
ਦੇਖਿਆ, ਇਹਨੂੰ ਆਹ ਦੇ ਤੇ ਪਹਿਲਾਂ ਇੱਕ ਦਿੱਤਾ, ਫਿਰ ਦੋ ਦਿੱਤੇ, ਫਿਰ ਚਾਰੋਂ ਦੇ ਤੇ। ਹੁਣ ਮੰਮਾ ਮੈਂ ਉਹਦੀ ਵੀ ਬਾਤ ਕਰ ਰਹੀ ਹਾਂ ਜਿਹੜੇ ਉਹ ਬੈਠੇ ਆ, ਉਹਦੀ ਵੀ ਬਾਤ ਕਰ ਰਹੀ ਹਾਂ। ਹੁਣ ਦੇਖੋ ਤਾਂ ਸਹੀ।
मम्मा मैं सारे लेने आ।
ਸਾਰੇ ਕੀ ਕਰੇਗਾ ਸਾਰੇ ਲੈ ਕੇ?
मैं मैं और और दूसरी बार ओ ओ एनु रख लो और और
ਦੇਖਿਆ, ਬੋਲੋ, ਨੱਚ ਕੇ ਦਿਖਾਓ। ਟਿੰਗ ਲਿੰਗ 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 ਟਿੰਗ ਲਿੰਗ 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 ਟਿੰਗ ਲਿੰਗ ਲਿੰਗ। ਉੱਪਰ ਆ ਨਵੇਂ ਰੂਮ ਚ ਆਉਣ ਦੀ ਖੁਸ਼ੀ ਚ। ਇਹ ਰੂਮ ਦੀ ਕੱਲੀ ਕੱਲੀ ਚੀਜ਼ ਨਾ ਮੇਰੇ ਪਸੰਦ ਦੀ ਆ। ਹਰ ਇੱਕ ਚੀਜ਼ ਮੈਂ ਆਪਣੀ ਰੀਝਾਂ ਦੇ ਨਾਲ ਇਹਨੂੰ ਉਹ ਕਰਿਆ ਹੋਇਆ, ਡੈਕੋਰ ਕੀਤਾ ਹੋਇਆ ਰੂਮ ਨੂੰ। ਉਸ ਤੋਂ ਬਾਅਦ ਇਹ ਰੂਮ ਹਜੇ ਹੋਰ ਵੀ ਡੈਕੋਰ ਹੋਣਾ ਸੀ। ਆਹ ਵਾਲੀ ਵਾਲ 'ਤੇ ਵੀ ਨਾ ਅਸੀਂ ਪਿਕਚਰਸ ਵਗੈਰਾ ਲਗਾਉਣੀਆਂ ਸੀ ਆਪਣੀ ਫੈਮਿਲੀ ਦੀਆਂ। ਆਹ ਵਾਲੀ ਪੂਰੀ ਵਾਲ ਭਰਨੀ ਸੀਗੀ ਤੇ ਇੱਥੇ ਵੀ ਲਗਾਇਆ ਸੀ, ਉਹ ਨਾ ਨੀਚੇ ਆ ਚੁੱਕਿਆ ਹੈ ਹੋਮ ਡੈਕੋਰ ਦੇ ਲਈ। ਆਹ ਕੰਧ 'ਤੇ ਵੀ ਲਗਾਇਆ ਸੀਗਾ ਬੈੱਡ ਤੋਂ ਉੱਪਰ। ਬੇਟਾ ਨਾ ਸ਼ਰਾਰਤ ਨਹੀਂ। ਹਾਂਜੀ, ਹੁਣ ਸਾਡੇ ਨਾ ਤੀਆਂ ਦਾ ਫੈਸਟੀਵਲ ਆ ਪਾਰਕ ਦੇ ਵਿੱਚ ਤੇ ਅਸੀਂ ਹੁਣ ਉੱਥੇ ਜਾ ਰਹੇ ਹਾਂ, ਉਹਦੇ ਜਾਣ ਦੇ ਲਈ ਤਿਆਰ ਹੋ ਰਹੇ ਹਾਂ। ਉੱਦਾਂ ਤਾਂ ਅੱਜ ਕੱਲ੍ਹ ਕਿੱਥੇ ਮਨਾਉਂਦੇ ਆ ਤੇ ਇੱਥੇ ਫੰਕਸ਼ਨ ਵਗੈਰਾ ਰੱਖਿਆ ਨੇੜੇ ਸਾਡੇ, ਥੋੜ੍ਹਾ ਜਿਹਾ ਦੂਰ ਹੀ ਆ, ਮਤਲਬ ਕਿ ਪੰਦਰਾਂ ਵੀਹ ਮਿੰਟ ਲੱਗ ਜਾਣਗੇ ਜਾਣ ਨੂੰ ਤੇ ਉੱਥੇ ਅਸੀਂ ਜਾਣਾ ਵਾ। ਹੁਣ ਅਸੀਂ ਹੁਣ ਰੈਡੀ ਹੋ ਗਏ ਆ ਤੀਆਂ ਦੇ ਫੈਸਟੀਵਲ ਤੇ ਜਾਣ ਦੇ ਲਈ। ਮੈਂ ਨਾਰਮਲੀ ਯੈਲੋ ਸੂਟ ਪਾਇਆ, ਠੀਕ ਹੈ, ਬੈਂਗਲਸ ਮੈਂ ਆਲਰੇਡੀ ਪਾਈਆਂ ਹੋਈਆਂ ਸੀ। ਆਹ ਵੇਖੋ, ਅਸੀਂ ਤਿੰਨਾਂ ਨੂੰ ਸੱਸ ਤੇ ਪੋ ਦਾ ਪੋਤਰੀ ਨੇ ਤਿੰਨਾਂ ਨੇ ਪੀਲਾ ਸੂਟ ਪਾਇਆ। ਆਹ ਵੇਖੋ, ਮੇਰੀ ਬੇਟੀ ਤਿਆਰ ਹੋ ਗਈ।
ਦੇਖੋ, ਕਹਿੰਦੀ ਮੰਮਾ ਮੇਰਾ ਮੇਕਅਪ ਕਰ ਦਿਓ, ਬਿੰਦੀ ਵੀ ਲਾ ਦਿਓ ਤੇ ਲਿਪਸਟਿਕ ਵੀ ਲਾ ਦਿਓ। ਆ ਦੇਖੋ, ਬੋਲੋ, ਕਹਿੰਦੇ ਅਸੀਂ ਹੁਣ ਤੀਆਂ ਤੇ ਜਾ ਰਹੇ ਹਾਂ,
ਅਸੀਂ ਤਾਂ ਦਾਬਾ ਤੋਂ ਕੇ ਜਾਏ ਆਪਾਂ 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 ਪੱਕ ਜਾਲੇ ਪੱਕ ਨੱਚਣਾ।
ਪਾਰਕ 'ਚ ਜਾ ਰਹੇ ਨੱਚਣ। ਨੱਚ ਕੇ ਦਿਖਾਈ। ਟਿੰਗਲਿੰਗ ਲਿੰਗ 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 ਲਿੰਗ, ਓਏ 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 ਓਏ, ਗਿੱਧਾ ਪਾਓ ਕੁੜੀਓ, ਗਿੱਧਾ ਗਿੱਧਾ।
ਚਲੋ ਉੱਥੇ ਜਾ ਕੇ ਬਣਾ ਲਿਓ ਹੁਣ।
ਆ ਦੇਖੋ ਤਿਆਰ, ਇਹਨੂੰ ਮੈਂ ਪਹਿਲਾਂ ਤਿਆਰ ਕਰਤਾ ਤੇ ਤਿਆਰ ਹੋ ਕੇ ਸਭ ਤੋਂ ਪਹਿਲਾਂ ਆਪ ਖੜੀ ਹੋ ਗਈ ਆ ਤੇ ਮੈਨੂੰ ਕਹੀ ਜਾਂਦੀ ਆ, ਮੰਮਾ ਚੱਲੋ ਹੁਣ, ਚੱਲੋ ਹੁਣ, ਐ ਲੱਕ ਤੇ ਹੱਥ ਰੱਖ ਕੇ। ਮੈਂ ਕਿਹਾ ਹੁਣ ਮੈਨੂੰ ਤਾਂ ਤਿਆਰ ਹੋ ਲੈਣ ਦੇ, ਆਪ ਤੇ ਤਿਆਰ ਹੋ ਗਈ ਆ। ਸਭ ਤੋਂ ਪਹਿਲਾਂ ਮੈਂ ਇਹਨੂੰ ਤਿਆਰ ਕੀਤਾ, ਕੱਪੜੇ ਕੁੱਪੜੇ ਪਾ ਕੇ ਨਾ ਮੈਂ ਇਹਦੇ, ਮੈਨੂੰ ਕਹਿੰਦੀ ਆ ਵੇਖੋ ਕੀ ਚੱਲੋ ਚੱਲਦੇ ਆ, ਕੱਪੜੇ ਕੁੱਪੜੇ ਪਾ ਕੇ ਨਾ ਮੈਨੂੰ ਕਹਿੰਦੀ ਹੁਣ ਮੇਰਾ ਫਟਾਫਟ ਮੇਕਅਪ ਕਰ ਦੋ।
ਚੱਲਣਾ। ਹਾਂ।
ਆ ਹੁਣ ਮੈਨੂੰ ਕਹਿ ਰਹੀ ਹੈ ਚੱਲੋ ਚੱਲੋ। ਚੱਲ ਪੁੱਤ ਮੈਂ ਪਾਣੀ ਪੀ ਲਾਂ ਬਸ ਇੱਕ ਮਿੰਟ। ਹਾਂਜੀ, ਇੱਥੇ ਅਸੀਂ ਆ ਗਏ ਸੀਗੇ ਪਾਰਕ ਦੇ ਵਿੱਚ। ਗਰੀਨਰੀ ਵੇਖੋ ਜੀ ਕਿੰਨੀ ਸੋਹਣੀ ਲੱਗ ਰਹੀ ਹੈ। ਇਸ ਦਿਨ ਮਾਰਨਿੰਗ 'ਚ ਨਾ ਮੀਂਹ ਪਿਆ ਸੀ, ਇਸ ਕਰਕੇ ਮੌਸਮ ਥੋੜ੍ਹਾ ਜਿਹਾ ਠੰਡਾ ਹੀ ਸੀਗਾ। ਅਤੇ ਇੱਥੇ ਅਸੀਂ ਜੀ ਜਿੱਦਾਂ ਕਿ ਪ ਤੀਆਂ ਦਾ ਤਿਉਹਾਰ ਮਨਾਉਣਾ ਸੀ, ਇਸ ਲਈ ਦੋਵਾਂ ਨੇ ਸੂਟ ਹੀ ਪਾਏ ਸੀ। ਮੈਂ ਆਪਣੀ ਬੇਟੀ ਦੇ ਵੀ ਕੋਈ ਐਜ਼ ਸੱਚ ਕੋਈ ਸੂਟ ਸੂਟ ਬਣਾਇਆ ਤਾਂ ਨਹੀਂ ਸੀਗਾ, ਪਰ ਇਹ ਮੈਂ ਇਹਦਾ ਪਹਿਲਾਂ ਸਟਿਚ ਕੀਤਾ ਹੋਇਆ ਸੀਗਾ ਸੂਟ, ਸਲਵਾਰ ਸੂਟ ਸੀਗਾ ਅਤੇ ਮੈਨੂੰ ਇਹੀ ਸਹੀ ਲੱਗਿਆ ਅਤੇ ਬਹੁਤ ਜ਼ਿਆਦਾ ਕਿਊਟ ਲੱਗ ਰਹੀ ਸੀਗੀ। ਉੱਥੇ ਵੀ ਸਾਰੇ ਇਹਨੂੰ ਦੇਖ ਰਹੇ ਸੀ। ਐਵੇਂ ਦੇ ਉਹ 'ਚ ਦੂਜੀਆਂ ਡਰੈਸਾਂ ਨਹੀਂ ਜ਼ਿਆਦਾ ਵਧੀਆ ਲੱਗਦੀਆਂ ਹੈਗੀਆਂ, ਐਵੇਂ ਦੇ ਸੂਟ ਜਿਹੜੇ ਬੱਚਿਆਂ ਦੇ ਪਾਏ ਨਾ ਪੰਜਾਬੀ ਸੂਟ ਬਹੁਤ ਜ਼ਿਆਦਾ ਕਿਊਟ ਲੱਗਦੇ ਆ। ਇੱਥੇ ਜਿਵੇਂ ਬਸ ਇਹਨੂੰ ਗੋਦੀ 'ਚੋਂ ਉਤਾਰਿਆ ਹੀ ਸੀਗਾ, ਇੱਥੇ ਡੀ ਜੇ ਲੱਗ ਰਹੇ ਸੀਗੇ, ਠੀਕ ਹੈ, ਉਹ ਵਾਲਾ ਗਾਣਾ ਚੱਲ ਰਿਹਾ ਸੀ, ਵਾਲ ਖਿਲਾਰ ਕੇ ਆ ਜਾਣੀ ਸੌਂਗ 'ਤੇ ਨਾ ਜੀ ਇਹ ਇੰਨਾ ਜ਼ਿਆਦਾ ਨੱਚੀ, ਇੰਨਾ ਜ਼ਿਆਦਾ ਨੱਚੀ, ਕਿਸੇ ਦੇ ਹੱਥ 'ਚ ਨਹੀਂ ਸੀ ਆ ਰਹੀ। ਮੈਂ ਬਸ ਜਿੰਨਾ ਟਾਈਮ ਅਸੀਂ ਉੱਥੇ ਦੋ ਕੁ ਘੰਟੇ ਰਹੇ, ਬਸ ਮੈਂ ਇਹਦੇ ਪਿੱਛੇ ਪਿੱਛੇ ਹੀ ਰਹੀ, ਕਿਉਂਕਿ ਅੱਜ ਕੱਲ੍ਹ ਟਾਈਮ ਨਹੀਂ ਹੈਗਾ। ਕਾ ਕਾਫੀ ਜਣੇ ਆਏ ਹੋਏ ਸੀਗੇ ਉੱਥੇ, ਆਪਾਂ ਨੂੰ ਕਿਸੇ ਨੂੰ ਕਹਿਣ ਤੋਂ ਪਹਿਲਾਂ ਆਪੇ ਆਪਣੇ ਬੱਚੇ ਦਾ ਧਿਆਨ ਰੱਖਣਾ ਪੈਂਦਾ, ਠੀਕ ਹੈ। ਇੱਥੇ ਦੇਖੋ, ਕਦੇ ਅਸੀਂ ਇੱਕ ਚੁੰਨ ਮੈਂ ਸਹੀ ਚੁੰਨੀ ਕਰ ਰਹੀ ਸੀ, ਕਦੇ ਮੰਮੀ ਚੁੰਨੀ ਸਹੀ ਕਰ ਰਹੀ ਸੀ। ਜਿੰਨੇ ਸਾਰੇ ਉੱਥੇ ਬੈਠੇ ਸੀ ਨਾ ਅੰਕਲ ਉਰੀ, ਸਾਰੇ ਇਹਦੇ ਵੱਲ ਦੇਖ ਰਹੇ ਸੀ। ਇਹ ਕਦੇ ਕੁਛ ਮੂੰਹ ਜਿਹਾ ਬਣਾ ਕੇ, ਥੋੜ੍ਹਾ ਜਿਹਾ ਉਹ ਕਰਕੇ, ਐਕਸਪ੍ਰੈਸ਼ਨ ਜੇ ਬਣਾ ਕੇ, ਕਦੇ ਕਿਵੇਂ ਕਰ ਰਹੀ ਸੀ, ਕਦੇ ਕਿਵੇਂ ਕਰ ਰਹੀ ਸੀ, ਠੀਕ ਹੈ। ਕਿਸੇ ਕੋਲ ਜਾ ਨਹੀਂ ਸੀ ਰਹੀ, ਬਟ ਲਾਗੇ ਸਾਰਿਆਂ ਦੇ ਜਾ ਜਾ ਕੇ ਉਹ ਕਰ ਰਹੀ ਆ। ਵੇਖੋ ਜੀ, ਸਾਈਡ 'ਤੇ ਸਾਰੇ ਆਪਣਾ ਨੱਚ ਰਹੇ ਸੀ, ਛੋਟੇ ਛੋਟੇ ਬੱਚੇ ਤੋਂ ਲੈ ਕੇ ਵੱਡੇ ਵੱਡੇ ਸਾਰੀ ਏਜ ਤੱਕ ਦੇ ਸੀਗੇ, ਠੀਕ ਹੈ। ਇੱਥੇ ਆ ਕੇ ਸਾਰਿਆਂ ਨੇ ਨੱਚ ਟੱਪ ਲਿਆ, ਡੀ ਜੇ ਲੱਗ ਰਹੇ ਸੀ ਅਤੇ ਉਹਦੇ ਵਿੱਚ ਪੰਜਾਬੀ ਜਿਹੜੇ ਗਾਣੇ ਲੱਗੇ ਹੋਏ ਸੀਗੇ। ਇੱਥੇ ਵੇਖੋ ਕਿੰਨੀ ਕਿਊਟ ਲੱਗ ਰਹੀ ਹੈ ਨਾ। ਸੋ ਛੋਟਾ ਜਿਹਾ ਜਦੋਂ ਬੱਚੇ ਦੇ ਆਪਾਂ ਪੰਜਾਬੀ ਜੇ ਕੋਈ ਡਰੈਸ ਜਾਂ ਪਹਿਨਾਵਾ ਆਪਣਾ ਟਰੈਡੀਸ਼ਨਲ ਪਾ ਦਿੰਦੇ ਹਾਂ ਤਾਂ ਬੱਚੇ ਸੱਚੀ ਬੜੇ ਵਧੀਆ ਲੱਗਦੇ। ਇੱਥੇ ਬੱਚਿਆਂ ਦੇ ਫਰੋਕ ਵਗੈਰਾ ਜਾਂ ਦੂਜੀ ਚੀਜ਼ਾਂ ਨਹੀਂ ਸੋਹਣੀਆਂ ਲੱਗਦੀਆਂ। ਇੱਥੇ ਵੇਖੋ ਜਿੰਨੇ ਜਣੇ ਬੈਠੇ ਸੀ ਨਾ, ਸਾਰੇ ਹੀ ਇਹਨੂੰ ਦੇਖ ਰਹੇ ਸੀ ਅਤੇ ਆ ਕੇ ਇਹਨੂੰ ਨਜ਼ਰ ਵੀ ਲੱਗ ਗਈ ਸੀ। ਉਸ ਦਿਨ ਰਾਤ ਨੂੰ ਬੜਾ ਰੋਈ ਇਹ, ਫਿਰ ਇਹਦੀ ਨਜ਼ਰ ਉਤਾਰੀ ਅਤੇ ਫਿਰ ਕਿਤੇ ਜਾ ਕੇ ਥੋੜ੍ਹਾ ਜਿਹਾ ਸੈੱਟ ਹੋਈ। ਅੱਜ ਬੱਚਿਆਂ ਨੂੰ ਜਿਵੇਂ ਨੋਰਮਲੀ ਲੱਗ ਹੀ ਜਾਂਦੀ ਹੈ ਨਜ਼ਰ। ਵੇਖੋ ਜੀ, ਇੱਥੇ ਸਭ ਡੀ ਜੇ ਦਾ ਪ੍ਰੋਗਰਾਮ ਸੀਗੇ ਅਤੇ ਨਾਲ ਨਾਲ ਪਕੌੜੇ ਵਗੈਰਾ ਵੀ ਬਣੇ ਸੀਗੇ। ਉਸ ਤੋਂ ਬਾਅਦ ਖਾ ਪੀ ਕੇ ਅਸੀਂ ਘਰ ਆ ਗਏ।
ਠੀਕ ਹੈ ਜੀ, ਅੱਜ ਦੇ ਵਲੌਗ ਦੇ ਲਈ ਇੰਨਾ ਹੀ। ਜੇ ਕੋਈ ਮੇਰੇ ਇਸ ਵੀਡੀਓ ਦੇ ਨਾਲ ਨਿਊ ਵਿਊਅਰ ਜੁੜਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰ।